ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਭੈਰੋ ਮਹੱਲਾ ਪੰਜਵਾਂ, ਸ੍ਰੀ ਗੁਰੂ ਅਰਜਨ ਦੇਵ ਜੀ ਪਾਸੋਂ ਉਚਾਰੀ ਹੋਈ ਬਾਣੀ ਵਿੱਚੋਂ ਸ਼ਬਦ ਹੈ, Jo Jo Dise So So Rogi, ਰੋਗ ਰਹਿਤ ਮੇਰਾ ਸਤਿਗੁਰੂ ਜੋਗੀ। ਤੇ ਇਸ ਸ਼ਬਦ ਨੂੰ ਜਦੋਂ ਆਪਾਂ ਵੀਰਾਂ ਦੇ ਸਕੇਲ ਤੇ ਗਾਇਨ ਕਰਦੇ ਹਾਂ ਤਾਂ ਫਿਰ ਪਹਿਲੇ ਕਾਲੇ ਨੂੰ ਸਾ ਮੰਨਦੇ ਹਾਂ, ਤੇ ਜਦੋਂ ਪਹਿਲੇ ਕਾਲੇ ਨੂੰ ਸਾ ਮੰਨਦੇ ਹਾਂ, ਕਿਹੜੇ ਕਿਹੜੇ ਸੁਰ ਇਸ ਸ਼ਬਦ ਵਿੱਚ ਲੱਗ ਰਹੇ ਹਨ, ਆਪ ਜੀ ਸਕਰੀਨ ਤੇ ਦੇਖ ਹੀ ਰਹੇ ਹੋ। ਤੇ ਆਪਾਂ ਪਹਿਲਾਂ ਇਸ ਸ਼ਬਦ ਨੂੰ ਗਾਇਨ ਕਰਦੇ ਹਾਂ ਤਬਲੇ ਦੇ ਨਾਲ ਅਤੇ ਫਿਰ ਸਿੱਖਾਂਗੇ ਕੱਲੇ ਕੱਲੇ ਸੁਰ ਤੇ। Jo Jo Dise So So Rogi, Jo Jo Dise So So Rogi, ਰੋਗ ਰਹਿਤ ਮੇਰਾ ਸਤਿਗੁਰ ਜੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। Jo Jo Dise So So Rogi, Jo Jo Dise So So Rogi, ਰੋਗ ਰਹਿਤ ਮੇਰਾ ਸਤਿਗੁਰ ਜੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਹਉਮੈ ਰੋਗ ਮਾਨੁਖ ਕੋ ਦੀਨਾ, ਹਉਮੈ ਰੋਗ ਮਾਨੁਖ ਕੋ ਦੀਨਾ, ਕਾਮ ਰੋਗ ਮੈਂ ਗਲ ਬਸ ਲੀਨਾ। ਕਾਮ ਰੋਗ ਮੈਂ ਗਲ ਬਸ ਲੀਨਾ, ਦ੍ਰਿਸ਼ਟ ਰੋਗ ਪਚ ਮੂਏ ਪਤੰਗਾ।
ਦ੍ਰਿਸ਼ਟ ਰੋਗ ਪਚ ਮੁਏ ਪਤੰਗਾ, ਨਾਦ ਰੋਗ ਖਪ ਗਏ ਕੁਰੰਗਾ। ਨਾਦ ਰੋਗ ਖਪ ਗਏ ਕੁਰੰਗਾ। Jo Jo Dise So So Rogi, ਰੋਗ ਰਹਿਤ ਮੇਰਾ ਸਤਿਗੁਰ ਜੋਗੀ। Jo Jo Dise So So Rogi, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਹੁਣ ਆਪਾਂ ਦੇਖਦੇ ਹਾਂ ਇਸ ਸ਼ਬਦ ਦੇ ਸਥਾਈ ਨੂੰ ਕੱਲੇ ਕੱਲੇ ਸੁਰ ਤੇ, ਫਿਰ ਸਿੱਖਾਂਗੇ ਆਪਾਂ ਅੰਤਰਾ। Jo Jo Dise Jo Jo Dise ਸਾ ਰੇ ਗਾ ਪਾ ਧਾ ਧਾ ਪਾ, ਸਾ ਰੇ ਗਾ ਪਾ ਧਾ ਧਾ ਪਾ। Jo Jo Dise So So Rogi, ਗਾ ਰੇ ਸਾ ਰੇ ਗਾ। ਜਿਹੜਾ ਗਾ ਰੇ ਸਾ ਰੇ ਮਗਾ, ਹਲਕਾ ਜਿਹਾ ਮਾ ਸੁਰ ਦਾ ਟੱਚ ਜੇ ਆਪਾਂ ਲੈ ਲਈਏ ਤੇ ਹੋਰ ਜ਼ਿਆਦਾ ਵਧੀਆ ਹੋ ਜਾਂਦਾ ਹੈ। ਗਾਇਨ ਵਿੱਚ ਹੋ ਰਿਹਾ ਹੈ, ਹਾਰਮੋਨੀਅਮ ਤੇ ਇਸ ਨੂੰ ਸੌਖਾ ਕਰਨ ਵਾਸਤੇ ਮੈਂ ਨਹੀਂ ਵਜਾਇਆ। Jo Jo Dise So So Rogi, So So ਗਾ ਰੇ ਸਾ ਰੇ ਮ ਗਾ, ਰੋਗ ਰਹਿਤ ਮੇਰਾ। ਗਾ ਰੇ ਸਾ ਰੇ ਰੇ ਸਾ ਧ ਪ, ਗਾ ਰੇ ਸਾ ਰੇ ਸਾ ਧ ਪ, ਰੋਗ ਰਹਿਤ ਮੇਰਾ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਗਾ ਰੇ ਸਾ ਰੇ ਰੇ ਸਾ ਧ ਪ, ਗਾ ਗਾ ਰੇ ਸਾ। ਤੇ ਅੰਤਰਾ, ਇੱਕ ਅੰਤਰਾ ਆਪਾਂ ਸੁਣਿਆ ਹੈ ਤੇ ਅਗਲੇ ਅੰਤਰੇ ਨੂੰ ਆਪਾਂ ਗਾਇਨ ਕਰਨ ਲੱਗੇ ਹਾਂ, ਸਿੱਖਣ ਲੱਗੇ ਹਾਂ। ਜਿਹਵਾ ਰੋਗ ਜਿਹਵਾ ਰੋਗ ਪ ਪ ਮ ਪ ਧ ਪ ਮ ਧ ਪ ਗ, ਪ ਪ ਮ ਪ ਧ ਪ ਮ ਧ ਪ ਗ, ਜਿਹਵਾ ਰੋਗ ਮੀਨ ਗ੍ਰਸਿਆ ਨੇ, ਮੀਨ ਗ੍ਰਸਿਆ ਨੇ। ਗ ਰੇ ਗ ਰੇ ਗ ਸਾ ਰੇ ਗ ਪ ਸਾ ਰੇ ਗ ਧ ਪ, ਗ ਰੇ ਗ ਰੇ ਗ ਸਾ ਰੇ ਗ ਧ ਪ। ਜਿਹਵਾ ਰੋਗ ਮੀਨ ਗ੍ਰਸਿਆ ਨੇ, ਮੀਨ ਗ੍ਰਸਿਆ ਨੇ। ਤੇ ਅਗਲਾ ਸਟੈਪ ਹਾਈ ਪਿਚ ਤੇ ਹੈ। ਬਾਸਨ ਰੋਗ ਸਾ ਸਾ ਧ ਧ ਸਾ ਰੇ ਰੇ, ਸਾ ਸਾ ਧਾ ਧਾ ਸਾ ਸਾ ਗਾ ਰੇ, ਸਾ ਸਾ ਧਾ ਧਾ ਸਾ ਸਾ ਗਾ ਰੇ। ਭੰਵਰ ਬਿਨਸਾਨੇ ਧਾ ਧਾ ਬਾਬਾ ਧਾ ਸਾ, ਧਾ ਧਾ ਪ ਧਾ ਸਾ, ਧਾ ਧਾ ਸਾ। ਸੇਮ ਇਸੇ ਤਰੀਕੇ ਨਾਲ ਹੇਤ ਰੋਗ ਕਾ ਸਗਲ ਸੰਸਾਰਾ, ਤ੍ਰਿਬਿਧ ਰੋਗ ਮੈਂ ਬਧੇ ਵਿਕਾਰਾ, ਤ੍ਰਿਬਿਧ ਰੋਗ ਮੈਂ ਬਧੇ ਵਿਕਾਰਾ। ਪਾ ਪਾ ਮ ਪ ਧਾ ਪਾ ਮ ਧਾ ਪ ਮ ਗ ਰੇ ਗਾ ਰੇ ਗਾ ਸਾ ਰੇ ਰੇ ਸਾ। ਤ੍ਰਿਬਿਧ ਰੋਗ ਮੈਂ ਬਧੇ ਵਿਕਾਰਾ। ਪਾ ਪਾ ਮ ਪ ਧਾ ਪਾ ਮ ਧਾ ਪ ਮ ਗ ਰੇ ਗਾ ਰੇ ਗਾ ਸਾ ਰੇ ਰੇ ਸਾ। ਫਿਰ ਇਸ ਤੋਂ ਬਾਅਦ Jo Jo Dise So So Rogi, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਸਕੋਗੇ, ਗਾਇਨ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।